ਵਿਧਾਨ ਸਭਾ ਦੇ ਵਿੱਚ ਇੱਥੇ ਬੇਅਦਬੀ ਨੂੰ ਲੈ ਕੇ ਬਿੱਲ ਪੇਸ਼ ਕੀਤਾ ਗਿਆ ਤੇ ਕਾਫੀ ਹੰਗਾਮਾ ਵਿਧਾਨ ਸਭਾ ਦੇਖਣ ਨੂੰ ਮਿਲਿਆ ਜੀ।
ਬਿੱਲ ਦੇ ਬਾਰੇ ਚ ਕੋਈ ਕਿੰਤੂ ਪਰੰਤੂ ਨਹੀਂ, ਜੋ ਮੱਦ ਜਿਹੜੀ ਹੈਗੀ ਹੈ, ਜੋ ਸ਼ਰਤਾਂ, ਜੋ ਧਾਰਾਵਾਂ ਆਈਆਂ, ਉਹਨਾਂ ਦੇ ਉੱਤੇ ਸਹਿਮਤੀ, ਪਰ ਨਾਲ ਬਿੱਲ ਜਿਹੜਾ ਹੈਗਾ ਉਹ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਜਾਏਗਾ। ਬਿੱਲ 'ਚ ਕੋਈ ਕਿਸੇ ਕਿਸਮ ਦੀਆਂ ਕਮੀਆਂ ਤਰੁੱਟੀਆਂ ਨਹੀਂ ਰਹਿਣੀਆਂ ਚਾਹੀਦੀਆਂ। ਚੰਗੀ ਤਰ੍ਹਾਂ ਇਹਦੀ ਪੁਣਛਾਣ ਤੇ ਸਾਰਿਆਂ ਦੀ ਰਾਏ ਲਈ ਜਾਣੀ ਚਾਹੀਦੀ ਹੈ। 6 ਮਹੀਨੇ ਦਾ ਖੈਰ ਸਮਾਂ ਵੀ ਕਾਫੀ ਹੁੰਦਾ, ਮੈਨੂੰ ਲੱਗਦਾ ਕਿ ਬੜਾ ਖੁੱਲ੍ਹਾ ਡੁੱਲ੍ਹਾ ਸਮਾਂ ਲਿਆ ਗਿਆ। ਭਾਜਪਾ ਦੇ ਜਿਹੜੇ ਆਗੂ ਵੀ ਨੇ, ਪ੍ਰਧਾਨ ਵੀ ਨੇ ਅਸ਼ਵਨੀ ਸ਼ਰਮਾ ਜੀ, ਅਸ਼ਵਨੀ ਸ਼ਰਮਾ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਬਿੱਲ ਦੇ ਮੁੱਦੇ ਤੇ ਆਪ ਜਿਹੜਾ ਜਾ ਕੇ ਕੇਂਦਰ ਦੇ ਨਾਲ ਸਹਿਯੋਗ ਕਰਨ ਲਈ ਤਿਆਰ ਹਾਂ।
ਪਹਿਲਾਂ ਵੀ ਬਿੱਲ ਬਣਦੇ ਰਹੇ ਨੇ, ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਹੈ। ਕੀ ਲੱਗਦਾ ਵੀ ਇਸ ਐਕਟ ਦੇ ਨਾਲ ਅਸਰ ਦੇਖਣ ਨੂੰ ਮਿਲੇਗਾ, ਦੋਸ਼ੀਆਂ ਨੂੰ ਸਖਤ ਸਜ਼ਾ ਦੇ ਨਾਲ ਫਰਕ ਪਵੇਗਾ ਵੀ ਹਾਂ ਘਟਨਾਵਾਂ ਰੁਕਣਗੀਆਂ ਜੀ?
ਹੁਣ ਸਵਾਲ ਇਹ ਹੁੰਦਾ ਹੈ ਕਿ ਕੀ ਇਹ ਐਕਟ ਬਣ ਪਾਏਗਾ? ਸੁਖਪਾਲ ਖਹਿਰਾ ਨੇ ਇਸ ਮੁੱਦੇ ਤੇ ਸਵਾਲ ਚੁੱਕਿਆ ਕਿ ਦੇਖੋ ਜੀ, ਪਹਿਲਾਂ ਵੀ ਇਸ ਤਰ੍ਹਾਂ congress ਦਾ ਜਦੋਂ ਸਮਾਂ ਸੀ, ਕੈਪਟਨ ਅਮਰਿੰਦਰ ਮੁੱਖ ਮੰਤਰੀ ਸਨ, ਉਸ ਵੇਲੇ ਵੀ ਇਸ ਤਰ੍ਹਾਂ ਦਾ ਮਿਲਦਾ ਜੁਲਦਾ ਬਿੱਲ ਆਇਆ ਸੀ ਜਿਹੜਾ ਸਰਬਸੰਮਤੀ ਨਾਲ ਹੀ ਪ੍ਰਵਾਨ ਹੋਇਆ ਸੀ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਬਾਪੂ ਕਹਿੰਦੇ ਹਾਂ, ਅਸੀਂ ਆਪਣੇ ਬਾਪੂ ਦੀ ਸੁਰੱਖਿਆ ਦੇ ਮਾਮਲੇ ਦੀ ਗੱਲ ਕਰਦੇ ਹਾਂ, ਉਹਦੇ ਤੇ ਸਵਾਲ ਉੱਠਦੇ ਆ ਤੇ ਫਿਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? congress ਹੀ ਲੰਬਾ ਸਮਾਂ ਸੱਤਾ 'ਚ ਰਹੀ ਹੈ, ਤੁਸੀਂ ਕੀ ਕੀਤਾ? ਕੈਪਟਨ ਅਮਰਿੰਦਰ ਵੀ ਇਹੀ ਵਾਅਦਾ ਕਰਕੇ ਆਏ ਸੀ ਪੰਜਾਬੀਆਂ ਦੇ ਨਾਲ, ਕੋਈ partapbajwa, ਉਹਨਾਂ ਤੇ ਸਵਾਲ ਕੀਤਾ ਕਿ ਤੁਸੀਂ ਕਹਿੰਦੇ ਸੀ ਅਸੀਂ ਗਲ 'ਚ ਰੱਸਾ ਪਾ ਕੇ ਖਿੱਚ ਕੇ ਲਿਆਵਾਂਗੇ ਜੀ, ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ ਜੀ, ਹੁਣ ਕਹਿੰਦੇ ਤੁਸੀਂ ਆਪ ਹੀ ਜਿਹੜਾ ਮਜੀਠੀਆ ਦੀ ਹਮਾਇਤ ਕਰ ਰਹੇ ਹੋ। ਬਿਕਰਮ ਮਜੀਠੀਆ ਦੀ ਹਮਾਇਤ ਕੀਤੀ ਜਾ ਰਹੀ ਹੈ congress ਵੱਲੋਂ। ਕਹਿੰਦੇ ਇੱਕ ਪਾਸੇ ਤਾਂ ਕਹਿੰਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਖਤਮ ਹੋਣੇ ਚਾਹੀਦੇ ਆ, 100 ਸਾਲ ਪੁਰਾਣੀ ਪਾਰਟੀ ਹੈ, ਪੰਜ ਵਾਰ ਜਿਸ ਦੇ ਮੁੱਖ ਮੰਤਰੀ ਬਣੇ ਹੋਣ, ਤੇ ਉਸ ਪਾਰਟੀ ਦੇ ਜਦੋਂ ਸਦਨ ਦੇ ਅੰਦਰ ਇਲਜ਼ਾਮ ਲੱਗ ਰਹੇ ਹੋਣ ਤਾਂ ਉਹਨਾਂ ਇਲਜ਼ਾਮਾਂ ਦਾ ਜਵਾਬ ਦੇਣ ਵਾਲਾ ਕੋਈ ਨਾ ਹੋਵੇ, ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਮਿਹਰਬਾਨੀ ਮਿੱਤਰਾ, ਸੱਦਾ ਪ੍ਰਵਾਨ ਆ ਤੁਹਾਡਾ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਹੀ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਵਿਧਾਨ ਸਭਾ ਦੇ ਵਿੱਚ ਇੱਥੇ ਬੇਅਦਬੀ ਨੂੰ ਲੈ ਕੇ ਬਿੱਲ ਪੇਸ਼ ਕੀਤਾ ਗਿਆ ਤੇ ਸਰਬਸੰਮਤੀ ਨਾਲ ਸਹਿਮਤੀ ਬਣ ਗਈ ਹੈ ਤੇ ਹੁਣ ਜਲਦੀ ਇਹ ਬਿੱਲ ਪਾਸ ਵੀ ਹੋ ਜਾਵੇਗਾ ਤੇ ਕਾਫੀ ਹੰਗਾਮਾ ਵਿਧਾਨ ਸਭਾ ਦੇਖਣ ਨੂੰ ਮਿਲਿਆ ਜੀ ਅੱਜ।
ਬਿਲਕੁਲ, ਕਿਉਂਕਿ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਦੀਆਂ ਨਜ਼ਰਾਂ ਅੱਜ ਦੇ ਦਿਨ ਤੇ ਟਿਕੀਆਂ ਹੋਈਆਂ ਸੀ ਕਿ ਬੇਅਦਬੀ ਦੇ ਮੁੱਦੇ ਤੇ, ਬੇਅਦਬੀ ਦੇ ਖਿਲਾਫ ਜਿਹੜਾ ਬਿੱਲ ਆ ਰਿਹਾ ਕਿੰਨਾ ਕੁ ਸਖਤ ਹੈ, ਵਿਰੋਧੀ ਧਿਰ ਉਹਦੇ ਬਾਰੇ ਕੀ ਆਖਦੀ ਹੈ, ਹਾਕਮ ਧਿਰ ਦਾ ਕੀ ਰਵੱਈਆ ਹੈ। ਬਹੁਤ ਸਾਰੇ ਸਵਾਲ ਸੀ ਇਸ ਮਾਮਲੇ ਨਾਲ, ਖਦਸ਼ੇ ਸੀ ਕਈ ਕਿ ਵੀ ਕੀ ਬਿੱਲ ਜਿਹੜਾ ਸਹੀ ਰੂਪ 'ਚ ਆ ਸਕੇਗਾ। ਉਹ ਸਾਰਿਆਂ ਨੂੰ ਲੈ ਕੇ ਬੜੀ ਦਿਲਚਸਪੀ ਬਣੀ ਹੋਈ ਸੀ ਇਸ ਮੁੱਦੇ ਤੇ। ਤੁਸੀਂ ਸਵਾਲ ਲਿਆ, ਪਹਿਲਾਂ ਤਾਂ ਆਪਾਂ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨੀ ਚਾਹਾਂਗੇ ਕਿ ਜਦੋਂ ਇਸ ਮਾਮਲੇ ਤੇ ਸਮੁੱਚੇ ਤੌਰ ਤੇ ਬਹਿਸ ਹੋਈ, ਉਸ ਬਹਿਸ ਦਾ ਨਿਚੋੜ ਇਹ ਹੈ ਕਿ ਬਿੱਲ ਦੇ ਬਾਰੇ ਚ ਲੈ ਕੇ ਇਸ ਮੁੱਦੇ ਦੇ ਉੱਤੇ ਸਦਨ ਦੇ ਵਿੱਚ ਆਮ ਸਹਿਮਤੀ ਬਣੀ ਹੈ ਕਿ ਬਿੱਲ ਦੇ ਬਾਰੇ ਚ ਕੋਈ ਕਿੰਤੂ ਪਰੰਤੂ ਨਹੀਂ, ਜੋ ਮੱਦ ਜਿਹੜੀ ਹੈਗੀ ਹੈ, ਜੋ ਸ਼ਰਤਾਂ, ਜੋ ਧਾਰਾਵਾਂ ਆਈਆਂ, ਉਹਨਾਂ ਦੇ ਉੱਤੇ ਸਹਿਮਤੀ, ਪਰ ਨਾਲ ਬਿੱਲ ਜਿਹੜਾ ਹੈਗਾ ਉਹ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਜਾਏਗਾ। ਔਰ ਇਹ ਕਿਹਾ ਗਿਆ ਕਿ 6 ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਸਿਲੈਕਟ ਕਮੇਟੀ ਆਪਣੀ ਰਿਪੋਰਟ ਦੇਗੀ, ਉਸ ਤੋਂ ਬਾਅਦ ਬਿੱਲ ਬਣਨ ਦੀ ਪ੍ਰਕਿਰਿਆ ਜਿਹੜੀ ਹੈਗੀ ਹੈ ਸ਼ੁਰੂ ਹੋਏਗੀ। ਸਿਲੈਕਟ ਕਮੇਟੀ 'ਚ ਕੌਣ ਕੌਣ ਹੋਣਗੇ, ਇਹ ਗੱਲ ਜਿਹੜਾ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ, ਉਹਨਾਂ ਤੇ ਛੱਡ ਦਿੱਤੀ ਗਈ ਹੈ। ਉਹਨਾਂ ਵੱਲੋਂ ਕਮੇਟੀ ਬਣੇਗੀ ਔਰ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਦੇ ਜਿਹੜੇ ਨੁਮਾਇੰਦੇ ਹੈ ਇਸ ਕਮੇਟੀ 'ਚ ਲਏ ਜਾਣਗੇ। ਇਹ ਵੀ ਸਹੀ ਹੈ ਕਿ ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਦਨ ਨੂੰ ਭਰੋਸਾ ਦਿੱਤਾ ਹੈ ਕਿ ਸਦਨ ਦੇ ਵਿੱਚ ਜਿਹੜਾ ਆਪਾਂ ਬਿੱਲ ਦੇ ਉੱਤੇ ਚਰਚਾ ਕੀਤੀ ਹੈ, ਪਰ ਉਹ ਚਾਹੁੰਦੇ ਹੈ ਕਿ ਕੁਝ ਸਮਾਂ ਦੇ ਕੇ ਇਹਦੇ ਬਾਰੇ ਵੱਖ-ਵੱਖ ਧਿਰਾਂ ਦੀ ਰਾਏ ਲਈ ਜਾਵੇ, ਵੱਖ-ਵੱਖ ਧਾਰਮਿਕ ਸੰਸਥਾਵਾਂ ਦੀ ਰਾਏ ਲਈ ਜਾਵੇ, ਬੁੱਧੀਜੀਵੀਆਂ ਦੀ ਰਾਏ ਲਈ ਜਾਵੇ, ਤਾਂ ਕਿ ਬਿੱਲ, ਉਹ ਕਹਿੰਦੇ ਜਦੋਂ ਇੱਕ ਵਾਰੀ ਬਿੱਲ ਬਣ ਗਿਆ, ਕਾਨੂੰਨ ਦਾ ਰੂਪ ਜਿਹੜਾ ਅਖਤਿਆਰ ਕਰੇਗਾ, ਤਾਂ ਲੰਬੇ ਸਮੇਂ ਲਈ ਇਸ ਨੇ ਚੱਲਣਾ। ਇਸ ਕਰਕੇ ਬਿੱਲ 'ਚ ਕੋਈ ਕਿਸੇ ਕਿਸਮ ਦੀਆਂ ਕਮੀਆਂ ਤਰੁੱਟੀਆਂ ਨਹੀਂ ਰਹਿਣੀਆਂ ਚਾਹੀਦੀਆਂ, ਚੰਗੀ ਤਰ੍ਹਾਂ ਇਹਦੀ ਪੁਣਛਾਣ ਤੇ ਸਾਰਿਆਂ ਦੀ ਰਾਏ ਲਈ ਜਾਣੀ ਚਾਹੀਦੀ ਹੈ। 6 ਮਹੀਨੇ ਦਾ ਖੈਰ ਸਮਾਂ ਵੀ ਕਾਫੀ ਹੁੰਦਾ, ਮੈਨੂੰ ਲੱਗਦਾ ਕਿ ਬੜਾ ਖੁੱਲ੍ਹਾ ਡੁੱਲ੍ਹਾ ਸਮਾਂ ਲਿਆ ਗਿਆ 6 ਮਹੀਨੇ ਦਾ, ਕਿਉਂਕਿ ਸਰਕਾਰ ਕੋਲੇ ਸਾਰਾ ਸਵਾ ਸਾਲ ਦਾ ਸਮਾਂ ਹੈ ਤੇ 6 ਮਹੀਨੇ ਦਾ ਸਮਾਂ ਹੁਣ ਜਿਹੜਾ ਹੈਗਾ ਬਿੱਲ ਦੇ ਬਾਰੇ 'ਚ ਰਾਏ ਲੈਣ ਦੇ ਲਈ ਰੱਖਿਆ ਗਿਆ। ਉਹਦੇ ਤੇ ਰਾਏ ਲੈਣ ਤੋਂ ਬਾਅਦ ਇਹ ਬਿੱਲ ਜਿਹੜਾ ਹੈਗਾ ਫਿਰ ਮੁੜ ਕੇ ਜਿਹੜਾ ਹੈਗਾ ਇੱਕ ਐਕਟ ਦਾ ਰੂਪ ਧਾਰਨ ਕਰੇਗਾ, ਪਰ ਉਸ ਤੋਂ ਪਹਿਲਾਂ ਗਵਰਨਰ ਦੀ ਪ੍ਰਵਾਨਗੀ ਹੋਏਗੀ ਕਿ ਗਵਰਨਰ ਇਸ ਬਿੱਲ ਨੂੰ ਪ੍ਰਵਾਨ ਕਰਦਾ ਹੈ। ਜੇ ਪ੍ਰਵਾਨ ਕਰਦਾ ਤਾਂ ਫਿਰ ਇਹ ਬਿੱਲ ਜਿਹੜਾ ਐਕਟ ਦਾ ਰੂਪ ਬਣੇਗਾ। ਕਈ ਵਾਰ ਕੀ ਹੁੰਦਾ, ਜੇ ਗਵਰਨਰ ਦੀ ਸਹਿਮਤੀ ਨਾ ਹੋਵੇ ਤਾਂ ਰਾਸ਼ਟਰਪਤੀ ਕੋਲ ਭੇਜ ਦਿੰਦਾ ਹੈ, ਫਿਰ ਰਾਸ਼ਟਰਪਤੀ ਦੀ ਪ੍ਰਵਾਨਗੀ ਤੇ ਨਿਰਭਰ ਕਰਦਾ ਹੈ ਜਾਂ ਕੇਂਦਰ ਕਿਸ ਤਰ੍ਹਾਂ ਇਸ ਬਿੱਲ ਨੂੰ ਲੈਂਦਾ ਉਹਦੇ ਬਾਰੇ ਵੀ। ਖੈਰ, ਪੰਜਾਬ ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਸਾਰੀਆਂ ਧਿਰਾਂ ਜਿਹੜੀਆਂ ਸਦਨ 'ਚ ਹਾਜ਼ਰ ਹੈ, ਜੀ ਭਾਰਤੀ ਜਨਤਾ ਪਾਰਟੀ ਵੀ ਹੈ, congress ਵੀ ਹੈ, akalidal ਵੀ ਹੈ, ਬਸਪਾ ਵੀ ਹੈ, ਉਹ ਕਹਿੰਦੇ ਸਾਰੀਆਂ ਧਿਰਾਂ ਇਸ ਮੁੱਦੇ ਤੇ ਸਹਿਮਤੀ ਦੇਣਗੀਆਂ ਤੇ ਕੇਂਦਰ ਵੀ ਪ੍ਰਵਾਨਗੀ ਦੇਵੇਗਾ।
ਭਾਜਪਾ ਦੇ ਜਿਹੜੇ ਆਗੂ ਵੀ ਨੇ, ਪ੍ਰਧਾਨ ਵੀ ਨੇ ਅਸ਼ਵਨੀ ਸ਼ਰਮਾ ਜੀ, ਅਸ਼ਵਨੀ ਸ਼ਰਮਾ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਬਿੱਲ ਦੇ ਮੁੱਦੇ ਤੇ ਆਪ ਜਿਹੜਾ ਜਾ ਕੇ ਕੇਂਦਰ ਦੇ ਨਾਲ ਸਹਿਯੋਗ ਕਰਨ ਲਈ ਤਿਆਰ ਹਾਂ ਕਿ ਜਾ ਕੇ ਬਿੱਲ ਜਦੋਂ ਜਾਣਾ ਹੋਏਗਾ ਜਾਂ ਰਾਏ ਲੈਣੀ ਹੋਏਗੀ, ਅਸੀਂ ਕਹਾਂਗੇ ਕਿ ਬਿੱਲ ਪ੍ਰਵਾਨ ਹੋਣਾ ਚਾਹੀਦਾ। ਸੋ ਪੰਜਾਬ ਭਾਜਪਾ ਨੇ ਪਹਿਲੀ ਵਾਰ ਇਹੋ ਜਿਹੇ ਮੌਕੇ ਦੇ ਉੱਤੇ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਬੇਅਦਬੀ ਦੇ ਮੁੱਦੇ ਤੇ ਜਿਹੜਾ ਬਿੱਲ ਆ ਰਿਹਾ, ਉਹਦੇ 'ਚ ਭਾਜਪਾ ਵੀ ਉਸਦਾ ਸਮਰਥਨ ਕਰਦੀ ਹੈ। ਇਹ ਵੱਖਰੀ ਗੱਲ ਹੈ ਕਿ ਵੱਖਰੇ ਵੱਖਰੇ ਤੌਰ ਤੇ ਸਾਰਿਆਂ ਵੱਲੋਂ ਆਪਣੋ ਆਪਣੀ ਰਾਏ ਦਿੱਤੀ ਗਈ ਹੈ। ਵਿਰੋਧੀ ਧਿਰ ਨੇ ਆਪਣੀ ਗੱਲ ਕੀਤੀ ਹੈ, ਹਾਕਮ ਧਿਰ ਨੇ ਆਪਣੀ ਗੱਲ ਕੀਤੀ ਹੈ, ਪਰ ਅੰਤਮ ਤੌਰ ਤੇ ਜਿਹੜਾ ਬਿੱਲ ਹੈ, ਇੱਕ ਜਿਹੜਾ ਰੂਪ ਬਣਿਆ ਸਾਰੀ ਬਹਿਸ ਦਾ, ਮੁੱਦੇ ਦਾ, ਲੰਬੀ ਚੌੜੀ ਬਹਿਸ ਤੋਂ ਬਾਅਦ, ਕਈ ਘੰਟਿਆਂ ਦੀ ਬਹਿਸ ਤੋਂ ਬਾਅਦ, ਉਹ ਇਹੀ ਹੈ ਕਿ ਇਸ ਜੋ ਬਿੱਲ ਪ੍ਰਸਤਾਵ ਪੇਸ਼ ਹੋਇਆ ਉਹਦੇ ਤੇ ਸਹਿਮਤੀ, ਸਿਲੈਕਟ ਕਮੇਟੀ ਦੇ ਹਵਾਲੇ ਔਰ 6 ਮਹੀਨਿਆਂ ਦੇ ਅੰਦਰ ਜਿਹੜਾ ਰਿਪੋਰਟ ਆਏਗੀ ਤੇ ਉਸ ਤੋਂ ਬਾਅਦ ਅੱਗੇ ਬਿੱਲ ਜਿਹੜਾ ਐਕਟ ਦਾ ਰੂਪ ਧਾਰਨ ਕਰੇਗਾ। ਕੇਂਦਰ, ਗਵਰਨਰ, ਬਹੁਤ ਸਾਰੇ ਤੱਥ ਆ ਜਿਨ੍ਹਾਂ ਤੇ ਨਿਰਭਰ ਕਰੇਗੀ ਗੱਲ।
ਜੀ।
ਜੀ।
ਸੋ ਜਿੱਦਾਂ ਕਿ ਗੱਲ ਕਰਾਂਗੇ ਆਪਾਂ ਜੀ, ਪਹਿਲਾਂ ਵੀ ਬਿੱਲ ਬਣਦੇ ਰਹੇ ਨੇ, ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਹੈ, ਕੀ ਲੱਗਦਾ ਵੀ ਇਸ ਐਕਟ ਦੇ ਨਾਲ ਅਸਰ ਦੇਖਣ ਨੂੰ ਮਿਲੇਗਾ, ਦੋਸ਼ੀਆਂ ਨੂੰ ਸਖਤ ਸਜ਼ਾ ਦੇ ਨਾਲ ਫਰਕ ਪਵੇਗਾ ਵੀ ਹਾਂ ਘਟਨਾਵਾਂ ਰੁਕਣਗੀਆਂ ਜੀ?
ਦੇਖੋ, ਅਹਿਮ ਸਵਾਲ ਹੈ। ਇਹਦੇ ਬਾਰੇ ਖਾਸ ਤੌਰ ਤੇ ਸਦਨ ਦੇ ਅੰਦਰ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਵਿਰੋਧੀ ਧਿਰ ਦੇ ਆਗੂ ਆ partapbajwa, ਇੱਦਾਂ ਹੀ ਸੁਖਪਾਲ ਖਹਿਰਾ ਬੜੇ ਚਰਚਿਤ ਆਗੂ ਹੈ congress ਨੇ, ਹੋਰ ਕਈ ਆਗੂਆਂ ਵੱਲੋਂ ਵੀ, ਉਹਨਾਂ ਵੱਲੋਂ ਸਵਾਲ ਇਹੀ ਕੀਤਾ ਗਿਆ ਹੈ ਕਿ ਵੀ ਪਹਿਲਾਂ ਵੀ ਕਾਨੂੰਨ ਤਾਂ ਬਣਿਆ ਹੋਇਆ।
ਜੀ
ਖੈਰ ਜੇ ਹੁਣ ਸਖਤ ਕਾਨੂੰਨ ਲਿਆਉਣ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਸਖਤ ਕਾਨੂੰਨ ਜਿਨ੍ਹਾਂ ਨੇ 5 ਤੋਂ 10 ਸਾਲ ਦੀ ਸਜ਼ਾ ਦਾ, 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਦਾ ਜਿਹੜਾ ਇਸ ਬਿੱਲ 'ਚ ਪ੍ਰਬੰਧ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਜਿਹੜਾ 5 ਤੋਂ 10 ਲੱਖ ਤੱਕ ਦਾ ਜੁਰਮਾਨੇ ਦਾ ਵੀ ਪ੍ਰਬੰਧ ਹੈ ਕਿ ਜਿਹੜੇ ਬੇਅਦਬੀ ਨਾਲ ਜੁੜੇ ਹੋਏ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾਵਾਂ ਇਸ ਕਦਰ ਦਿੱਤੀਆਂ ਜਾਣਗੀਆਂ, ਸਖਤੀ ਦੇ ਨਾਲ ਲਾਗੂ ਕੀਤਾ ਜਾਏਗਾ। ਪਰ ਇਹ ਸਾਰਾ ਕੁਝ ਜਿਹੜੀਆਂ ਸਜ਼ਾਵਾਂ ਹੈਗੀਆਂ ਤਦ ਹੀ ਲਾਗੂ ਹੋਣਗੀਆਂ ਜਦੋਂ ਇਹ ਬਿੱਲ ਐਕਟ ਦਾ ਰੂਪ ਧਾਰਨ ਕਰੇਗਾ। ਹੁਣ ਸਵਾਲ ਇਹ ਹੁੰਦਾ ਹੈ ਕਿ ਕੀ ਇਹ ਐਕਟ ਬਣ ਪਾਏਗਾ? ਸੁਖਪਾਲ ਖਹਿਰਾ ਨੇ ਇਸ ਮੁੱਦੇ ਤੇ ਸਵਾਲ ਚੁੱਕਿਆ ਕਿ ਦੇਖੋ ਜੀ, ਪਹਿਲਾਂ ਵੀ ਇਸ ਤਰ੍ਹਾਂ congress ਦਾ ਜਦੋਂ ਸਮਾਂ ਸੀ, ਕੈਪਟਨ ਅਮਰਿੰਦਰ ਮੁੱਖ ਮੰਤਰੀ ਸਨ, ਉਸ ਵੇਲੇ ਵੀ ਇਸ ਤਰ੍ਹਾਂ ਦਾ ਮਿਲਦਾ ਜੁਲਦਾ ਬਿੱਲ ਆਇਆ ਸੀ ਜਿਹੜਾ ਸਰਬਸੰਮਤੀ ਨਾਲ ਹੀ ਪ੍ਰਵਾਨ ਹੋਇਆ ਸੀ। ਇਹੀ ਗੱਲ ਵਿਰੋਧੀ ਧਿਰ ਦੇ ਆਗੂ partapbajwa ਵੱਲੋਂ ਵੀ ਕਹੀ ਗਈ ਹੈ। ਉਹਨਾਂ ਨੇ ਵੀ ਇਹੀ ਗੱਲ ਆਖੀ ਹੈ ਕਿ ਸਰਬਸੰਮਤੀ ਨਾਲ ਜਦੋਂ ਕੈਪਟਨ ਅਮਰਿੰਦਰ ਜਿਹੜੇ ਮੁੱਖ ਮੰਤਰੀ ਸੀ ਤਾਂ ਇੱਦਾਂ ਦਾ ਬਿੱਲ ਹੀ ਬੇਅਦਬੀਆਂ ਬਾਰੇ ਪ੍ਰਵਾਨ ਹੋਇਆ ਸੀ। ਕਹਿੰਦੇ ਹੁਣ ਰਾਸ਼ਟਰਪਤੀ ਦੇ ਖਾਤੇ 'ਚ ਪਿਆ ਹੈ, ਉੱਥੋਂ ਨਿਕਲੇਗਾ ਕਿ ਨਹੀਂ ਨਿਕਲੇਗਾ, ਔਰ ਨਾ ਹੀ ਕਿਸੇ ਨੇ ਉਹਦੀ ਕਦੇ ਪੁੱਛ ਪੜਤਾਲ ਕੀਤੀ ਹੈ। ਸੋ ਇਹ ਜ਼ਰੂਰ ਜਿਹੜੇ ਸਵਾਲ ਉਠਾਏ ਗਏ ਹੈ ਕਿ ਜੇ ਹੁਣ ਇਹ ਬਿੱਲ ਆਇਆ, ਅੱਗੇ ਬਿੱਲ ਐਕਟ ਦਾ ਰੂਪ ਧਾਰਨ ਤਾਂ ਹੀ ਕਰੇਗਾ ਜੇ ਕੇਂਦਰ ਤੱਕ ਇਸ ਦੀ ਜਾਂ ਗਵਰਨਰ ਤੱਕ ਇਸ ਦੀ ਪ੍ਰਵਾਨਗੀ ਜਾਂ ਸਹਿਮਤੀ ਹੋਏਗੀ। ਦੂਜੀ ਗੱਲ ਜਿਹੜੀ ਹੈਗੀ ਹੈ, ਰਹੀ ਗੱਲ ਬਿੱਲ ਨੂੰ ਲਾਗੂ ਕਰਨ ਦੀ ਗੱਲ, ਇਹਦੇ ਬਾਰੇ ਮੁੱਖ ਮੰਤਰੀ ਨੇ ਬਿਲਕੁਲ ਸਪਸ਼ਟ ਗੱਲ ਕੀਤੀ ਹੈ ਕਿ ਸਖਤੀ ਨਾਲ ਲਾਗੂ ਕਰਾਂਗੇ। ਮੁੱਖ ਮੰਤਰੀ ਆਪਣੇ ਅੰਦਾਜ਼ 'ਚ ਉਹਨਾਂ ਨੇ ਗੱਲ ਕਹੀ ਹੈ ਕਿ ਦੇਖੋ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਬਾਪੂ ਕਹਿੰਦੇ ਹਾਂ, ਅਸੀਂ ਆਪਣੇ ਬਾਪੂ ਦੀ ਸੁਰੱਖਿਆ ਦੇ ਮਾਮਲੇ ਦੀ ਗੱਲ ਕਰਦੇ ਹਾਂ, ਉਹਦੇ ਤੇ ਸਵਾਲ ਉੱਠਦੇ ਆ, ਤੇ ਫਿਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸੁਰੱਖਿਆ ਦੇ ਮੁੱਦੇ ਤੇ ਪੰਜਾਬ 'ਚ ਨਹੀਂ ਇਹਦੇ ਤੇ ਕੋਈ ਸਖਤੀ ਕਰ ਸਕਦੇ ਤਾਂ ਹੋਰ ਕਿੱਥੇ ਹੋਏਗੀ? ਸੋ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਚਾਹੁੰਦੇ ਹੈ ਕਿ ਸਖਤ ਬਿੱਲ ਹੋਵੇ, ਸਖਤੀ ਨਾਲ ਇਹ ਮਾਮਲਾ ਜਿਹੜਾ ਹੈਗਾ ਲਾਗੂ ਹੋਵੇ। ਔਰ ਇਹਦੇ 'ਚ ਮਤਭੇਦ ਹੋਣ ਦੇ ਬਾਵਜੂਦ congress, akalidal, ਭਾਜਪਾ, ਬਾਕੀ ਧਿਰਾਂ ਨੇ ਪਾਰਟੀਸਪੇਸ਼ਨ ਕੀਤੀ ਹੈ, ਰਾਏ ਵੀ ਦਿੱਤੀ ਹੈ। ਹਾਲਾਂਕਿ ਜਦੋਂ ਵਿਰੋਧੀ ਧਿਰ ਦੀ ਆਪਾਂ ਗੱਲ ਕਰਦੇ ਹਾਂ, ਵਿਰੋਧੀ ਧਿਰ partapbajwa ਜਦੋਂ ਬੋਲ ਰਹੇ ਸੀ ਤਾਂ ਉਹਨਾਂ ਨੇ ਕਿਹਾ ਜੀ ਪਿਛਲੇ ਸਮੇਂ ਦੀ ਆਪਾਂ ਜੇ ਗੱਲ ਕਰੀਏ ਤਾਂ ਕਹਿੰਦੇ ਹੁਣ ਆਪਾਂ ਬਿੱਲ ਦੀ ਗੱਲ ਜ਼ਰੂਰ ਕਰਦੇ ਹਾਂ, ਪਰ ਜਿਹੜੀ ਆਪ ਦੀ ਸਰਕਾਰ ਹੈ ਇਹ ਵੀ ਇਸੇ ਕਰਕੇ ਸੱਤਾ 'ਚ ਆਈ ਸੀ। ਇਹਨਾਂ ਨੇ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜਿਹੜੇ ਵੀ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ ਤੇ ਨਿਆਂ ਮਿਲੇਗਾ। ਕਹਿੰਦੇ ਜੀ ਕੀ ਹੋਇਆ ਹੁਣ ਤੱਕ? 3.25 ਸਾਲ ਦਾ ਸਮਾਂ ਲੰਘ ਗਿਆ, ਕੋਈ ਕਾਰਵਾਈ ਨਹੀਂ ਹੋਈ। ਹੁਣ ਬਿੱਲ ਲਿਆਂਦਾ ਗਿਆ, ਦੇਖਿਆ ਜਾਏਗਾ ਕੀ ਹੋਏਗਾ ਕੀ ਨਹੀਂ ਹੋਏਗਾ। ਫਿਰ ਬਾਜਵਾ ਉਹਨਾਂ ਤੇ ਇੱਥੋਂ ਤੱਕ ਵੀ ਕਹਿਤਾ, ਖੈਰ ਵਿਰੋਧੀ ਧਿਰ ਦੇ ਆਗੂ ਆ, ਉਹਨਾਂ ਨੇ ਇਹ ਜਿਹੇ ਕਮੈਂਟਸ ਜਿਹੜੇ ਕਿ ਸਰਕਾਰ ਬਾਰੇ ਕਰਨੇ ਵੀ ਹੁੰਦੇ ਆ। ਬਾਜਵਾ ਹੁਣੀ ਕਹਿੰਦੇ ਦੇਖੋ ਜੀ, ਕੋਟਕਪੂਰਾ, ਬਹਿਬਲ ਕਲਾਂ ਕਾਂਡ, ਦੋ ਵੱਖ-ਵੱਖ ਮਾਮਲੇ ਇੱਕੋ ਇਸ਼ੂ ਨਾਲ ਜੁੜੇ ਹੋਏ ਮੁੱਦੇ ਹੈ। ਇੱਕ ਦੇ ਵਿੱਚ ਕਹਿੰਦੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਦਾ ਨਾਂ ਹੈ, ਦੂਜੇ ਇੱਕ ਮੁੱਦੇ 'ਚ ਕਹਿੰਦੇ ਨਾਂ ਹੀ ਨਹੀਂ ਹੈ। ਇੱਥੋਂ ਲੱਗਦਾ ਕਿ ਸਰਕਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੂੰ ਬਚਾਉਣਾ ਚਾਹੁੰਦੀ ਹੈ। ਇਹੋ ਜਿਹੇ ਇਲਜ਼ਾਮ ਸਦਨ ਦੇ ਅੰਦਰ ਲਾਏ ਗਏ ਹੈ। ਪਰ ਜਿਹੜੀ ਹਾਕਮ ਧਿਰ ਆ, ਉਹਨੇ ਸਪਸ਼ਟ ਤੌਰ ਤੇ ਕਿਹਾ ਕਿ ਅਸੀਂ ਸਖਤ ਜਿਹੜਾ ਕਾਨੂੰਨ ਲੈ ਕੇ ਆ ਰਹੇ ਹਾਂ। ਔਰ congress ਦੇ ਉੱਤੇ ਵੀ ਸਵਾਲ ਉੱਠਿਆ ਕਿ ਪਿਛਲੇ ਸਮੇਂ 'ਚ congress ਹੀ ਲੰਬਾ ਸਮਾਂ ਸੱਤਾ 'ਚ ਰਹੀ ਹੈ, ਤੁਸੀਂ ਕੀ ਕੀਤਾ? ਕੈਪਟਨ ਅਮਰਿੰਦਰ ਵੀ ਇਹੀ ਵਾਅਦਾ ਕਰਕੇ ਆਏ ਸੀ ਪੰਜਾਬੀਆਂ ਦੇ ਨਾਲ, ਕੋਈ ਕਾਰਵਾਈ ਨਹੀਂ ਹੋਈ। ਪਰ ਹੁਣ ਇਸ ਗੱਲ ਦੇ ਉੱਤੇ ਕਹਿੰਦੇ ਸੀ ਦ੍ਰਿੜ ਸੰਕਲਪ ਆ ਸਾਡਾ ਪੰਜਾਬੀਆਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਸਖਤ ਕਾਨੂੰਨ ਲੈ ਕੇ ਆਵਾਂਗੇ। ਕਿਉਂ ਜਿਹੜਾ ਧਾਰਮਿਕ ਗ੍ਰੰਥਾਂ ਦੀ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਹਿੰਦੂ ਧਰਮ ਨਾਲ ਹੋਣ, ਕ੍ਰਿਸਚੀਅਨ ਨਾਲ ਹੋਣ, ਮੁਸਲਿਮ ਭਾਈਚਾਰੇ ਨਾਲ ਹੋਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਤਾਂ ਹੈ ਹੀ ਸਭ ਤੋਂ ਵੱਡਾ ਮਾਮਲਾ। ਇਹਨਾਂ ਦੀ ਕਿਉਂ ਅਜਿਹੀ ਕਾਰਵਾਈ ਹੋਵੇ, ਕਿਉਂ ਬੇਅਦਬੀਆਂ ਹੋਣ? ਔਰ ਫਿਰ ਜੇ ਕੋਈ ਕਰਦਾ ਵੀ ਹੈ ਕੋਈ ਸਿਰ ਫੇਰਿਆ ਤਾਂ ਉਸਦੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਇਸ ਮਾਮਲੇ ਤੇ ਬਾਰ-ਬਾਰ ਜਿਹੜਾ ਹਾਕਮ ਧਿਰ ਵੱਲੋਂ ਭਰੋਸਾ ਦਿੱਤਾ ਗਿਆ ਸਦਨ ਦੇ ਅੰਦਰ, ਸਦਨ ਦੇ ਬਾਹਰ ਬੈਠੇ ਜਿਹੜੇ ਪੰਜਾਬੀ ਹੈ ਦੁਨੀਆ ਭਰ 'ਚ, ਉਹਨਾਂ ਨੂੰ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਸਖਤੀ ਨਾਲ ਇਸ ਮਾਮਲੇ ਦਾ ਨਿਪਟਾਰਾ ਹੋਵੇ, ਜਿਹੜੇ ਦੋਸ਼ੀ ਆ ਉਹ ਕਟਹਿਰੇ 'ਚ ਖੜੇ ਕੀਤੇ ਜਾਣ। ਜੀ।
ਜੀ, ਸੋ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਵੀ ਮੰਤਰੀ ਹਰਪਾਲ ਸਿੰਘ ਚੀਮਾ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸੁਖਪਾਲ ਸਿੰਘ ਖਹਿਰਾ ਆਪਸ 'ਚ ਉਲਝਦੇ ਹੋਏ ਦਿਖਾਈ ਦਿੱਤੇ ਨੇ ਜੀ।
ਦੇਖੋ, ਬਿਲਕੁਲ ਤੁਸੀਂ ਅਹਿਮ ਸਵਾਲ ਲਿਆ। ਜਦੋਂ ਆਪਾਂ ਅਕਸਰ ਸਦਨ ਬਾਰੇ ਗੱਲ ਕਰਦੇ ਹਾਂ ਤਾਂ ਕਿਹਾ ਜਾਂਦਾ ਕਿ ਪੰਜਾਬੀ ਇਹ ਚਾਹੁੰਦੇ ਹੁੰਦੇ ਆ, ਜਦੋਂ ਸਦਨ ਦੀ ਬੈਠਕਾਂ ਹੁੰਦੀਆਂ, ਕਾਰਵਾਈ ਹੁੰਦੀ ਹੈ, ਤਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ। ਪਰ ਜਦੋਂ ਸਦਨ ਦੇ ਅੰਦਰ ਆਗੂ ਚਲੇ ਜਾਂਦੇ ਆ, ਗੱਲ ਤਾਂ ਮੁੱਦਿਆਂ ਦੀ ਕਰਦੇ ਆ, ਪਰ ਗੱਲ ਉਹ ਇਸ ਤਰੀਕੇ ਨਾਲ ਕਰਦੇ ਆ ਕਿ ਇੱਕ ਦੂਜੇ ਤੇ ਟਿਕਾ ਕੇ ਵਾਰ ਕਰਦੇ ਆ, ਜਿਹਦੇ ਨਾਲ ਦੂਜਾ ਅੱਗੋਂ ਬੋਲਦਾ, ਫਿਰ ਉਹਦਾ ਜਵਾਬ ਹੁੰਦਾ, ਤੇ ਕਈ ਵਾਰੀ ਸਾਰਥਕ ਮੁੱਦਿਆਂ ਦੀ ਥਾਂ ਬਹਿਸ ਜਿਹੜੀ ਹੈ ਨਿੱਜੀ ਲੜਾਈ ਝਗੜੇ ਤੇ ਚਲੀ ਜਾਂਦੀ ਹੈ। ਅੱਜ ਵੀ ਕੁਝ ਇਸ ਤਰ੍ਹਾਂ ਹੀ ਹੋਇਆ। ਜਦੋਂ ਬੇਅਦਬੀ ਦੇ ਮੁੱਦੇ ਤੇ ਬਹਿਸ ਹੋ ਰਹੀ ਸੀ, ਉਸ ਵੇਲੇ ਵੀ congress ਦੇ ਸੁਖਪਾਲ ਖਹਿਰਾ ਤੇ ਦੂਜੇ ਪਾਸੇ ਜਿਹੜਾ ਆਪ ਵਾਲੇ ਆਗੂ ਹੈ, ਉਹਨਾਂ 'ਚ ਇਸ ਮਾਮਲੇ ਤੇ ਬਹਿਸ ਹੋਈ, ਕਿਉਂਕਿ ਨਕੋਦਰ ਗੋਲੀकांड ਦਾ ਜਦੋਂ ਮਾਮਲਾ ਆਇਆ ਤਾਂ ਨਕੋਦਰ ਗੋਲੀकांड ਦੇ ਮਾਮਲੇ 'ਚ ਇਹ ਕਿਹਾ ਗਿਆ ਕਿ ਜਦੋਂ akalidal ਦੀ ਸਰਕਾਰ ਸੀ ਤਾਂ ਸੁਖਪਾਲ ਖਹਿਰਾ ਦੇ ਜਿਹੜਾ ਪਿਤਾ ਸੀਗੇ ਸਰਦਾਰ ਸੁਖਜਿੰਦਰ ਸਿੰਘ, ਉਹ ਉਸ ਵੇਲੇ ਮੰਤਰੀ ਸੀ। ਕਹਿੰਦੇ ਉਸ ਵੇਲੇ ਵਰਤਾਰਾ ਇਹ ਵਾਪਰਿਆ ਤਾਂ ਕਿਉਂ ਨਹੀਂ ਕਾਰਵਾਈ ਹੋਈ? ਇਹਦੇ 'ਚ ਸੁਖਪਾਲ ਖਹਿਰਾ ਨੇ ਸਖਤ ਇਤਰਾਜ਼ ਕੀਤਾ ਕਿ ਉਹ ਦੁਨੀਆ 'ਚ ਨਹੀਂ ਰਹੇ, ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਜਾਣਬੁੱਝ ਕੇ ਇਹ ਜਿਹੜੇ ਇੱਦਾਂ ਦੀਆਂ ਗੱਲਾਂ ਛੇੜੀਆਂ ਜਾ ਰਹੀਆਂ। ਇਹ ਤਾਂ ਚਲੋ ਬੇਅਦਬੀ ਦੇ ਮਾਮਲੇ ਤੇ ਮਾਮਲਾ ਹੋਇਆ, ਪਰ ਉਸ ਤੋਂ ਬਾਅਦ ਫਿਰ ਇਸ ਤੋਂ ਵੀ ਵੱਡਾ ਵਿਵਾਦ ਛਿੜਿਆ ਜਦੋਂ ਗੱਲ ਆਈ ਨਸ਼ਿਆਂ ਦੇ ਮੁੱਦੇ ਤੇ, ਯੁੱਧ ਦੀ ਗੱਲ ਜਦੋਂ ਕਰਦੇ ਆ ਤਾਂ ਉਹਦੇ ਤੇ ਫਿਰ ਵਿੱਤ ਮੰਤਰੀ ਹਰਪਾਲ ਚੀਮਾ ਨੇ ਗੱਲ ਕਰਦਿਆਂ ਫਿਰ ਸੁਖਪਾਲ ਖਹਿਰਾ ਦੇ ਉੱਤੇ ਕਟਾਕਸ਼ ਕੀਤਾ। ਉਹਨਾਂ ਨੇ ਕਿਹਾ ਕਿ ਜੀ ਦੇਖੋ, ਜਾਣਦੇ ਆਪਾਂ ਸੁਖਪਾਲ ਖਹਿਰਾ ਕਿਸ ਤਰ੍ਹਾਂ ਉਹਨਾਂ ਦੇ ਪਹਿਲਾਂ ਕੇਸ ਬਣਿਆ, ਕਿਸ ਤਰ੍ਹਾਂ ਉਹਨਾਂ ਜਾ ਕੇ ਸਾਰਾ ਮੁੜ ਕੇ congress ਚਲੇ ਗਏ। ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਤੇ ਫਿਰ ਸੁਖਪਾਲ ਖਹਿਰਾ ਨੇ ਵੀ ਕੋਸ਼ਿਸ਼ ਕੀਤੀ ਕਿ ਨਹੀਂ, ਇਹ ਜਾਣਬੁੱਝ ਕੇ ਮੈਨੂੰ ਬਦਨਾਮ ਕਰਨ ਲਈ ਕੀਤਾ ਜਾ ਰਿਹਾ ਔਰ ਜਿਹੜਾ ਅਸਲ ਮੁੱਦਾ, ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਇਹ ਸਾਰਾ ਕੁਝ ਕੀਤਾ ਜਾ। ਕਾਫੀ ਦੇਰ ਤੱਕ ਲੰਬਾ ਸਮਾਂ ਜਿਹੜਾ ਹੈਗਾ ਸੁਖਪਾਲ ਖਹਿਰਾ ਤੇ ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਤੂੰ ਤੂੰ ਮੈਂ ਮੈਂ ਤੇ ਬਹਿਸ ਹੁੰਦੀ ਰਹੀ। ਹਾਲਾਂਕਿ ਜਿਹੜੇ ਮੌਕੇ ਤੇ ਸਪੀਕਰ ਸੀ ਉਹਨਾਂ ਵੱਲੋਂ ਬਾਰ-ਬਾਰ ਕਿਹਾ ਗਿਆ, ਵਿੱਤ ਮੰਤਰੀ ਨੂੰ ਵੀ ਕਿਹਾ ਗਿਆ ਕਿ ਤੁਸੀਂ ਇਸ ਮਾਮਲੇ 'ਚ ਨਾ ਉਲਝੋ, ਸੁਖਪਾਲ ਖਹਿਰਾ ਨੂੰ ਵੀ ਕਿਹਾ ਗਿਆ ਇਸ ਮਾਮਲੇ 'ਚ ਨਾ ਪਾਓ, ਪਰ ਕਾਫੀ ਟਕਰਾਅ ਦੀ ਸਥਿਤੀ ਬਣੀ ਰਹੀ। ਖੈਰ, ਉਹ ਤੋਂ ਬਾਅਦ ਸਪੀਕਰ ਦੇ ਦਖਲ ਨਾਲ ਫੇਰ ਸਦਨ ਦੀ ਕਾਰਵਾਈ ਆਮ ਵਾਂਗ ਸ਼ੁਰੂ ਹੁੰਦੀ ਨਜ਼ਰ ਆਈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਬਿਕਰਮ ਸਿੰਘ ਮਜੀਠੀਆ, ਜੋ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਦੂਜੇ ਪਾਸੇ ਅੱਜ ਮੁੜ ਤੋਂ ਵਿਜੀਲੈਂਸ ਵੱਲੋਂ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਦਫ਼ਤਰ ਦੇ ਵਿੱਚ ਤੇ ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਜੀ।
ਬਿਲਕੁਲ, ਉਹਨਾਂ ਦੀ ਜਾਂਚ ਦਾ ਕੰਮ ਤਾਂ ਚੱਲ ਹੀ ਰਿਹਾ। ਵਿਜੀਲੈਂਸ ਦੇ ਮਾਮਲੇ ਨੂੰ ਲੈ ਕੇ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਸਰਕਾਰ ਦਾ ਵੀ ਸਖਤ ਰੁਖ ਹੈ। ਸਖਤ ਰੁਖ ਦਾ ਅੰਦਾਜ਼ਾ ਇੱਥੋਂ ਲਗਾਇਆ ਜਾ ਸਕਦਾ ਹੈ ਕਿ ਅੱਜ ਜਦੋਂ ਆਪਾਂ ਸਦਨ ਦੀ ਗੱਲ ਕਰ ਰਹੇ ਹਾਂ ਤਾਂ ਸਦਨ ਦੇ ਅੰਦਰ ਵੀ ਉਚੇਚੇ ਤੌਰ ਤੇ ਆਪ ਵਾਲੀ ਜਿਹੜੀ ਧਿਰ ਹਾਕਮ ਧਿਰ ਦੇ ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਨੇ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ partapbajwa, ਉਹਨਾਂ ਤੇ ਸਵਾਲ ਕੀਤਾ ਕਿ ਤੁਸੀਂ ਕਹਿੰਦੇ ਸੀ ਅਸੀਂ ਗਲ 'ਚ ਰੱਸਾ ਪਾ ਕੇ ਖਿੱਚ ਕੇ ਲਿਆਵਾਂਗੇ ਜੀ, ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ ਜੀ, ਹੁਣ ਕਹਿੰਦੇ ਤੁਸੀਂ ਆਪ ਹੀ ਜਿਹੜਾ ਮਜੀਠੀਆ ਦੀ ਹਮਾਇਤ ਕਰ ਰਹੇ ਹੋ।
ਔਰ ਉਚੇਚੇ ਤੌਰ ਉੱਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਬਿਕਰਮ ਮਜੀਠੀਆ ਦੀ ਹਮਾਇਤ ਕੀਤੀ ਜਾ ਰਹੀ ਹੈ congress ਵੱਲੋਂ। ਕਹਿੰਦੇ ਇੱਕ ਪਾਸੇ ਤਾਂ ਕਹਿੰਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਖਤਮ ਹੋਣੇ ਚਾਹੀਦੇ ਹੈ, ਦੂਜੇ ਪਾਸੇ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ partapbajwa ਵਰਗੇ ਆਗੂ ਹੈ ਤੇ ਹੋਰ congress ਦੇ ਆਗੂ ਹੈ, ਉਹ ਜਿਹੜਾ ਇਸ ਮਾਮਲੇ ਨੂੰ ਲੈ ਕੇ ਵੀ congress ਤੇ ਆਪ 'ਚ ਕਈ ਮੌਕਿਆਂ ਤੇ ਟਕਰਾਅ ਹੁੰਦਾ ਨਜ਼ਰ ਆਇਆ। ਜਾਣੀ ਬਿਕਰਮ ਮਜੀਠੀਆ ਦਾ ਮੁੱਦਾ, ਬੇਸ਼ੱਕ ਉਹ ਇਸ ਵੇਲੇ ਜੇਲ੍ਹ 'ਚ ਬੈਠੇ, ਅਗਰ ਸਦਨ ਦੇ ਮੈਂਬਰ ਵੀ ਨਹੀਂ ਹੈ, ਇਹਦੇ ਬਾਵਜੂਦ ਵੀ ਜਿਹੜਾ ਕਿ ਚਰਚਾ ਸਦਨ ਦੇ ਅੰਦਰ ਚੱਲਦੀ ਰਹੀ ਬਿਕਰਮ ਮਜੀਠੀਆ ਦਾ ਨਾਂ ਲੈ ਕੇ। ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਦੇਖੋ, ਆਪਾਂ ਜਦੋਂ ਬਿਕਰਮ ਮਜੀਠੀਆ ਦਾ ਜ਼ਿਕਰ ਕਰ ਰਹੇ ਹਾਂ, ਬਿਕਰਮ ਮਜੀਠੀਆ ਉਹ ਕੱਦਾਵਰ ਟਕਸਾਲੀ ਆਗੂ ਹੈ akalidal ਦੇ, ਜਿਹੜੇ ਪੰਜ ਵਾਰ ਜਿਸ ਪਾਰਟੀ ਨੇ ਇੱਥੇ ਸਰਕਾਰ ਬਣਾਈ। ਆਪਾਂ ਅਕਸਰ ਜ਼ਿਕਰ ਕਰਦੇ ਹਾਂ ਕਿ ਮੁੱਖ ਮੰਤਰੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ। ਉਹਦੇ ਬਾਵਜੂਦ ਜਦੋਂ ਅੱਜ ਸਦਨ 'ਚ ਬਹਿਸ ਹੋ ਰਹੀ ਸੀ, ਮੈਂ ਬੀਇੰਗ ਜਰਨਲਿਸਟ ਜਦੋਂ ਇਹ ਸਾਰੇ ਮਾਮਲਿਆਂ ਨੂੰ ਦੇਖ ਰਿਹਾ ਸੀ ਤਾਂ ਮੈਨੂੰ ਲੱਗ ਰਿਹਾ ਸੀ ਕਿ ਜਿਵੇਂ akalidal ਪੂਰੀ ਤਰ੍ਹਾਂ ਸਦਨ ਦੇ ਅੰਦਰ ਅਲੱਗ ਥਲੱਗ ਪੈਂਦਾ ਨਜ਼ਰ ਆਇਆ, ਜਾਣੀ ਕੋਈ ਇੱਕ ਵੀ ਐਸਾ ਆਗੂ ਨਹੀਂ ਜਿਸ ਨੇ ਖੜਾ ਹੋ ਕੇ akalidal ਨੂੰ ਡਿਫੈਂਡ ਕੀਤਾ ਹੋਵੇ, ਚਾਹੇ ਬਿਕਰਮ ਮਜੀਠੀਆ ਬਾਰੇ ਬੋਲਿਆ ਗਿਆ, ਚਾਹੇ ਬੇਅਦਬੀ ਦੇ ਮੁੱਦੇ ਤੇ ਬੋਲਿਆ ਗਿਆ। akalidal ਦੀ ਆਵਾਜ਼ ਜਿਹੜੀ ਹੈਗੀ ਹੈ ਸਦਨ 'ਚ ਸੁਣਨੀ ਬੰਦ ਹੋ ਗਈ ਹੈ। ਕਿਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਦਾ ਹਸ਼ਰ ਹੁੰਦਾ ਹੈ, ਕਿਸ ਕਦਰ ਹਾਸ਼ੀਏ ਤੇ ਚਲੀਆਂ ਜਾਂਦੀਆਂ ਹੈ। ਜਿਹੜੀ ਪੋਲੀਟੀਕਲ ਪਾਰਟੀ ਲੰਬਾ ਇਤਿਹਾਸ ਰੱਖਦੀ ਹੈ, ਵੱਡਾ ਪਿਛੋਕੜ ਹੈ, 100 ਸਾਲ ਪੁਰਾਣੀ ਪਾਰਟੀ ਹੈ, ਪੰਜ ਵਾਰ ਜਿਸ ਦੇ ਮੁੱਖ ਮੰਤਰੀ ਬਣੇ ਹੋਣ, ਤੇ ਉਸ ਪਾਰਟੀ ਦੇ ਜਦੋਂ ਸਦਨ ਦੇ ਅੰਦਰ ਇਲਜ਼ਾਮ ਲੱਗ ਰਹੇ ਹੋਣ ਤਾਂ ਉਹਨਾਂ ਇਲਜ਼ਾਮਾਂ ਦਾ ਜਵਾਬ ਦੇਣ ਵਾਲਾ ਕੋਈ ਨਾ ਹੋਵੇ, ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਜੋ ਸਦਨ ਦੇ ਅੰਦਰ ਕਿਸ ਤਰ੍ਹਾਂ ਸਾਡੇ ਦੇਖਦਿਆਂ ਦੇਖਦਿਆਂ ਇੱਕ ਪੋਲੀਟੀਕਲ ਪਾਰਟੀ ਜਿਹੜੀ ਐਡੀ ਤੱਕੜ ਪਾਰਟੀ ਸੀ, ਜਿਨ੍ਹਾਂ ਨੇ ਵੱਡੇ ਵੱਡੇ ਮੋਰਚੇ ਲਾਏ, ਕੇਂਦਰ ਨੂੰ ਚੈਲੰਜ ਕੀਤਾ, ਵੱਡਿਆਂ ਮੁੱਦਿਆਂ ਤੇ ਗੱਲ ਕੀਤੀ, punjabi ਸੂਬਾ ਬਣਾਉਣ ਦੀ ਲੜਾਈ ਲੜੀ, ਜਿਸ ਪੰਜਾਬ ਵਿਧਾਨ ਸਭਾ 'ਚ ਬੈਠੇ ਹਾਂ, ਜੇ ਅੱਜ ਇਹ ਮੌਜੂਦਾ ਪੰਜਾਬ ਵਿਧਾਨ ਸਭਾ ਦਾ ਰੂਪ ਹੈ ਤਾਂ ਮੈਂ ਬੀਇੰਗ ਜਰਨਲਿਸਟ ਕਹਿ ਸਕਦਾ ਇਹ ਗੱਲ ਕਿ akalidal ਨੇ ਜਿਹੜਾ ਮੋਰਚਾ ਲਾਇਆ ਸੀ ਉਹਦੀ ਵਜ੍ਹਾ ਕਰਕੇ punjabi ਸੂਬਾ ਪੰਜਾਬ ਜਿਹੜਾ ਨਵਾਂ ਪੰਜਾਬ ਬਣਿਆ, ਹਰਿਆਣਾ ਬਣਿਆ, ਤੇ ਉਹਦੀ ਪੰਜਾਬ ਵਿਧਾਨ ਸਭਾ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਉਸ ਨਵੀਂ ਪੰਜਾਬ ਵਿਧਾਨ ਸਭਾ 'ਚ akalidal ਦੀ ਆਵਾਜ਼ ਉਠਾਉਣ ਵਾਲਾ ਅੱਜ ਇੱਕ ਵੀ ਮੈਂਬਰ ਕਿਧਰੇ ਨਜ਼ਰ ਨਹੀਂ ਆਇਆ। ਯਾਨੀ akalidal ਦੀ ਆਵਾਜ਼ ਪੰਜਾਬ ਵਿਧਾਨ ਸਭਾ 'ਚ ਅੱਜ ਗੁੰਮ ਸੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹੜ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ, ਜਿੱਦਾਂ ਕਿ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਸਥਿਤੀ ਠੀਕ ਆ, ਪਰ ਬਠਿੰਡੇ ਦੇ ਵਿੱਚ ਕਾਫੀ ਪਾਣੀ ਦੇਖਣ ਨੂੰ ਮਿਲਿਆ ਜੀ।
ਆਪਾਂ ਹੜ੍ਹਾਂ ਦੀ ਸਥਿਤੀ ਤੇ ਗੱਲ ਕਰਦੇ ਹਾਂ, ਜ਼ਰੂਰ ਸਾਂਝੀ ਕਰਾਂਗੇ, ਪਰ ਦਰਸ਼ਕਾਂ ਨਾਲ ਮੈਂ ਇਹ ਗੱਲ ਜ਼ਰੂਰ ਹੋਰ akalidal ਦੇ ਮੁੱਦੇ ਤੇ ਸਾਂਝੀ ਕਰਨੀ ਚਾਹਾਂਗਾ। ਦੇਖੋ, ਇੱਕ ਪਾਸੇ ਤਾਂ ਅਕਾਲੀ ਦਲ ਜਿਹਦੀ ਅਗਵਾਈ ਸੁਖਬੀਰ ਬਾਦਲ ਕਰ ਰਹੇ ਆ, ਦੂਜੇ ਪਾਸੇ ਉਹ ਭਰਤੀ ਕਮੇਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ 2 ਦਸੰਬਰ ਨੂੰ ਪਿਛਲੇ ਸਾਲ ਬਣਾਈ ਗਈ ਸੀ। ਹੁਣ ਉਸ ਭਰਤੀ ਕਮੇਟੀ ਨੇ ਬਕਾਇਦਾ ਐਲਾਨ ਕਰ ਦਿੱਤਾ ਹੈ ਕਿ ਅਸੀਂ 21 ਜੁਲਾਈ ਤੋਂ ਬਲਾਕ ਪੱਧਰ ਤੇ ਡੈਲੀਗੇਟ ਚੁਣਨੇ ਸ਼ੁਰੂ ਕਰ ਰਹੇ ਹਾਂ। ਇੱਕ ਪਾਸੇ ਤਾਂ ਸਥਿਤੀ ਅਕਾਲੀ ਦਲ ਦੀ ਉਹ ਹੈ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਸਦਨ ਦੇ ਅੰਦਰ ਕੋਈ ਆਵਾਜ਼ ਉਠਾਉਣ ਵਾਲਾ ਹੀ ਨਹੀਂ ਰਿਹਾ। ਦੂਜੇ ਪਾਸੇ ਉਸੇ ਅਕਾਲੀ ਦਲ ਚੋਂ ਜਿਹੜੀ ਬਣੀ ਭਰਤੀ ਕਮੇਟੀ ਹੈ, ਜਿਹਨੂੰ ਨਾਮਜ਼ਦ ਕੀਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀਤਾ ਗਿਆ, ਉਹਨਾਂ ਵੱਲੋਂ ਬਲਾਕ ਪੱਧਰ ਤੇ ਭਰਤੀ ਦੇ ਨਾਲ ਨਾਲ ਹੁਣ ਜਿਹੜੀ ਜਥੇਬੰਦਕ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਣੀ। ਲੱਗਦਾ ਹੈ ਕਿ ਆਉਣ ਵਾਲੇ ਕੁਝ ਹੀ ਦਿਨਾਂ 'ਚ ਉਸ ਪਾਰਟੀ ਵੱਲੋਂ ਵੀ ਪੂਰਾ ਜਥੇਬੰਦਕ ਢਾਂਚਾ ਖੜ੍ਹਾ ਕੀਤਾ ਜਾਏਗਾ। ਜੇ ਜਥੇਬੰਦਕ ਢਾਂਚਾ ਬਣਦਾ ਤਾਂ ਅਕਾਲੀ ਦਲ ਨੂੰ, ਜਿੱਦਾਂ ਆਪਾਂ ਸਦਨ ਦੀ ਗੱਲ ਕੀਤੀ ਹੈ, ਬਾਹਰ ਵੀ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਜੇ ਨਵੇਂ ਰੂਪ 'ਚ ਕੋਈ ਅਕਾਲੀ ਦਲ ਦੀ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਦਾਅਵਾ ਉਹ ਵੀ ਇਹੀ ਕਰਦੇ ਆ ਕਿ ਅਸਲ ਅਕਾਲੀ ਦਲ ਅਸੀਂ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਹੜ੍ਹਾਂ ਦੇ ਮੁੱਦਿਆਂ ਨੂੰ ਲੈ ਕੇ। ਹੜ੍ਹਾਂ ਦੇ ਮੁੱਦਿਆਂ ਦਾ ਜਿਸ ਦਾ ਤੁਸੀਂ ਸਵਾਲ ਕੀਤਾ, ਦੇਖੋ, ਪੰਜਾਬ ਸਰਕਾਰ ਨੇ ਪਹਿਲਾਂ ਵੀ ਇਸ ਮਾਮਲੇ ਤੇ ਕਿਹਾ ਕਿ ਕੋਈ ਇਹੋ ਜਿਹੀ ਸਥਿਤੀ ਨਹੀਂ ਪੰਜਾਬ 'ਚ ਹੜ੍ਹਾਂ ਵਾਲੀ। ਇਹਦੇ ਬਾਵਜੂਦ ਜਿਹੜਾ ਹੈਗਾ, ਜਿਸ ਤਰ੍ਹਾਂ ਦੀ ਬਾਰਿਸ਼ ਹੋਈ ਰਹੀ ਹੈ, ਜਿਸ ਤਰ੍ਹਾਂ ਹਿਮਾਚਲ ਤੋਂ ਜਿਹੜਾ ਬਾਰਿਸ਼ ਇੱਧਰ ਆ ਰਹੀ ਹੈ ਔਰ ਜਿਸ ਤਰੀਕੇ ਨਾਲ ਦਰਿਆਵਾਂ ਦੇ ਰਾਹੀਂ ਪਾਣੀ ਵਹਿ ਰਿਹਾ, ਉਹਦੇ ਨਾਲ ਲੱਗਦਾ ਕਿ ਕਈ ਖੇਤਰਾਂ 'ਚ ਸਥਿਤੀ ਜਿਹੜੀ ਹੈਗੀ ਹੈ ਤਣਾਅ ਵਾਲੀ, ਡਰ ਵਾਲੀ, ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ। ਜਿਹੜੇ ਦਰਿਆਵਾਂ ਦੇ ਕਿਨਾਰੇ ਤੇ ਪਿੰਡ ਵਸੇ ਹੁੰਦੇ ਆ, ਲਾਜ਼ਮੀ ਤੌਰ ਤੇ ਉਹਨਾਂ ਲਈ ਇੱਕ ਤਰ੍ਹਾਂ ਦਾ ਡਰ ਤੇ ਦਹਿਸ਼ਤ ਵਾਲਾ ਮਾਹੌਲ ਬਣਦਾ ਜਦੋਂ ਦਰਿਆਵਾਂ ਦੇ ਪਾਣੀ ਚੜ੍ਹਦਾ। ਪਰ ਫਿਲਹਾਲ ਅਜੇ ਡੈਮਾਂ ਦੀ ਸਥਿਤੀ ਇਹੀ ਜਿਹੀ ਹੈ ਜੋ ਸਦਨ ਦੇ ਅੰਦਰ ਦੱਸਿਆ ਗਿਆ ਮੰਤਰੀ ਸਾਹਿਬ ਵੱਲੋਂ, ਜਿਹੜੇ ਇਸ ਮਾਮਲੇ ਨਾਲ ਸੰਬੰਧਿਤ ਹੈ ਸਿੰਚਾਈ ਮੰਤਰੀ, ਉਹਨਾਂ ਨੇ ਕਿਹਾ ਕਿ ਡਰਨ ਦੀ ਗੱਲ ਨਹੀਂ, ਅਜੇ ਡੈਮਾਂ ਦਾ ਪੱਧਰ ਕਾਫੀ ਨੀਵਾਂ ਹੈ, ਪਰ ਜੇ ਅਗਲੇ ਦਿਨਾਂ 'ਚ ਇੱਦਾਂ ਹੀ ਬਾਰਿਸ਼ਾਂ ਲਗਾਤਾਰ ਹੁੰਦੀਆਂ ਰਹੀਆਂ ਤਾਂ ਸਥਿਤੀ ਜਿਹੜੀ ਹੈਗੀ ਹੈ ਕਿਧਰੇ ਖਤਰੇ ਦਾ ਰੂਪ ਵੀ ਧਾਰਨ ਕਰ ਸਕਦੀ ਹੈ। ਜੀ।
ਜੀ, ਦੂਜੇ ਪਾਸੇ ਗੱਲ ਕਰਾਂਗੇ ਜੀ, 114 ਸਾਲਾ ਐਥਲੀਟ ਸੀਗੇ ਜੀ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ ਜੀ। ਬੜੀ ਮੰਦਭਾਗੀ ਗੱਲ ਹੈ ਜੀ, ਇੱਕ ਜੋ ਖੇਡ ਜਗਤ ਦੇ ਵਿੱਚ ਰੋਸ ਦੀ ਲਹਿਰ ਪਾਈ ਗਈ ਹੈ ਜੀ।
ਬਿਲਕੁਲ, ਮੈਰਾਥਨ ਦੌੜਾਕ ਫੌਜਾ ਸਿੰਘ ਬੜਾ ਚਰਚਿਤ ਨਾਂ, 114 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਦੇਖੋ, ਅਸੀਂ ਦਰਸ਼ਕਾਂ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ, ਕਿੱਡਾ ਪਿਆਰਾ ਇਨਸਾਨ, ਕਿੰਨੀ ਪਿਆਰੀ ਸ਼ਖਸੀਅਤ ਸੀ ਉਹ, ਕਿ ਇਹ ਬਿਲਕੁਲ ਅਨਪੜ੍ਹ, ਪੰਜਾਬੀ ਬੋਲਦਾ ਜ਼ਰੂਰ ਸੀ, ਯਾਨੀ ਪੰਜਾਬੀ ਪੜ੍ਹਨੀ ਵੀ ਨਹੀਂ ਸੀ ਆਉਂਦੀ, ਹੋਰ ਕਿਸੇ ਭਾਸ਼ਾ ਦੀ ਤਾਂ ਗੱਲ ਛੱਡੋ। ਪਰ ਦੁਨੀਆ ਦੇਖੋ, ਕਿਸੇ ਬੰਦੇ ਦੀ ਆਪਣੀ ਇੱਕ ਅੰਦਰਲੀ ਕੁਦਰਤ ਵੱਲੋਂ ਕੋਈ ਸ਼ਖਸੀਅਤ ਹੁੰਦੀ ਹੈ, ਕੋਈ ਬਖਸ਼ਿਸ਼ ਹੁੰਦੀ ਹੈ। ਅਨਪੜ੍ਹ ਹੋਣ ਦੇ ਬਾਵਜੂਦ ਉਹਨੇ ਦੁਨੀਆ ਭਰ 'ਚ ਆਪਣਾ ਨਾਂ ਬਣਾਇਆ। ਖਾਸ ਤੌਰ 'ਤੇ ਮੈਰਾਥਨ ਦੌੜ ਦੇ ਵਿੱਚ ਜਿਹੜਾ ਹੈਗਾ ਵਿਸ਼ਵ ਪੱਧਰ ਦਾ ਰਿਕਾਰਡ ਕਾਇਮ ਕੀਤਾ ਗਿਆ। ਇੱਥੋਂ ਤੱਕ ਸਥਿਤੀ ਸੀ ਕਿ ਜਨਮ ਸਥਿਤੀ ਨੂੰ ਲੈ ਕੇ ਉਹਦਾ ਰਿਕਾਰਡ ਨਹੀਂ ਸੀ ਲੱਭ ਰਿਹਾ, ਫਿਰ ਬਾਅਦ 'ਚ ਰਿਕਾਰਡ ਰਿਕੂਡ ਇਕੱਠਾ ਕਰਕੇ ਇਹ ਵੀ ਰਿਕਾਰਡ ਕਾਇਮ ਕੀਤਾ ਗਿਆ ਉਹਦਾ ਜਨਮ ਸਥਿਤੀ ਦਾ। ਪਰ ਫਿਰ ਵੀ ਇਹਦੇ ਬਾਵਜੂਦ ਜੋ ਦੁਨੀਆ ਭਰ 'ਚ ਉਹਨੇ ਨਾਂ ਬਣਾਇਆ, ਇਹ ਗੱਲ ਮੈਂ ਜ਼ਰੂਰ ਇਹ ਕਹਿਣਾ ਚਾਹਾਂਗਾ ਕਿ ਫੌਜਾ ਸਿੰਘ ਜਿਸ ਕਦਰ 114 ਸਾਲ ਦੀ ਉਮਰ 'ਚ ਵੀ ਚਲਾ ਗਿਆ, ਆਪਾਂ ਸਾਰੇ ਉਸ ਦੇ ਜਿਹੜਾ ਜਿਸ ਤਰ੍ਹਾਂ ਉਹਨੇ ਕਾਰਗੁਜ਼ਾਰੀ ਆ ਉਹਨਾਂ ਦੀ ਰਹੀ ਖੇਡਾਂ ਦੇ, ਖੇਡਾਂ ਦੁਨੀਆ ਲਈ, ਖਾਸ ਤੌਰ ਤੇ ਨੌਜਵਾਨਾਂ ਲਈ ਉਹ ਬੜਾ ਇੱਕ ਪ੍ਰੇਰਨਾ ਸਰੋਤ ਹੈ। ਪਰ ਇੱਕ ਸਵਾਲ ਇਹ ਵੀ ਬਣਦਾ ਹੈ ਕਿ ਅਸੀਂ ਅੱਜ ਫੌਜਾ ਸਿੰਘ ਦੀ ਪ੍ਰਸ਼ੰਸਾ ਕਰ ਰਹੇ ਹਾਂ, ਖਾਸ ਤੌਰ ਤੇ ਪੰਜਾਬ ਵਿਧਾਨ ਸਭਾ ਦੇ ਅੰਦਰ ਵੀ ਜਿਹੜਾ ਮਤਾ ਲਿਆਂਦਾ ਗਿਆ, ਅਫਸੋਸ ਦਾ ਪ੍ਰਗਟਾਵਾ ਕੀਤਾ ਗਿਆ। ਪਰ ਇਹ ਗੱਲ ਜ਼ਰੂਰ ਮੈਂ ਕਹਿਣਾ ਚਾਹਾਂ ਕਿ ਐਡੀਆਂ ਵੱਡੀਆਂ ਹਸਤੀਆਂ, ਇੱਕ ਬਜ਼ੁਰਗ ਆਗੂ 114 ਸਾਲ ਦੀ ਉਮਰ ਹੋਵੇ, ਘਰੋਂ ਸੈਰ ਕਰਨ ਗਿਆ, ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਬਿਆਸ ਉਹਦਾ ਪਿੰਡ ਹੈ, ਮੁੱਖ ਸੜਕ ਤੋਂ ਆਪਣੇ ਪਿੰਡ ਵੱਲ ਨੂੰ ਮੁੜ ਰਿਹਾ ਸੀ ਤਾਂ ਕਿਸੇ ਕਾਰ ਨੇ ਫੇਟ ਮਾਰੀ ਤੇ ਜ਼ਖਮੀ ਹੋ ਗਏ ਤੇ ਉਹਨਾਂ ਦੀ ਜਾਨ ਚਲੀ ਗਈ। ਜਾਣੀ ਸਰਕਾਰਾਂ ਇੰਨਾ ਵੀ ਨਹੀਂ ਕਰ ਸਕਦੀਆਂ ਕਿ ਜਿਸ ਨੇ ਦੁਨੀਆ ਭਰ 'ਚ ਪੰਜਾਬ ਦਾ ਨਾਂ ਫੌਜਾ ਸਿੰਘ ਦਾ। ਆਪਾਂ ਲੜਾਈਆਂ ਲੜਦੇ ਰਹਿੰਦੇ ਹਾਂ ਸਿਕਿਉਰਿਟੀ ਨੂੰ ਲੈ ਕੇ, ਇੱਕ ਕੋਈ ਮੈਂ ਕਹਿਣਾ ਨਹੀਂ ਚਾਹੁੰਦਾ ਕਿਸ ਤਰ੍ਹਾਂ ਦੇ ਆਗੂ ਹੁੰਦੇ ਆ, ਸਿਕਿਉਰਿਟੀ ਹਰ ਇੱਕ ਦੇ ਲਈ ਲਾਜ਼ਮੀ ਹੁੰਦੀ ਹੈ ਔਰ ਸਮਾਜ ਲਈ ਕਿੰਨਾ ਕਰਦੇ ਆ ਕਿੰਨਾ ਕੁ ਨਹੀਂ ਕਰਦੇ, ਇਹੋ ਜਿਹੀਆਂ ਗੱਲਾਂ ਲੜਾਈਆਂ ਝਗੜੇ ਸਦਨ ਦੇ ਅੰਦਰ ਵੀ ਹੁੰਦੇ ਆ, DGP ਤੱਕ ਪੱਤਰ ਜਾਂਦੇ ਆ, ਸਰਕਾਰਾਂ 'ਚ ਲੜਾਈਆਂ ਲੜੀਆਂ ਜਾਂਦੀਆਂ। ਕੀ ਫੌਜਾ ਸਿੰਘ ਦੇ ਨਾਲ ਨਹੀਂ ਸੀ ਕੋਈ ਥੋੜ੍ਹਾ ਸਿਕਿਉਰਿਟੀ ਦਾ ਜਾਂ ਉਹਨਾਂ ਦੀ ਮਦਦ ਲਈ ਕੋਈ ਦੋ ਵਿਅਕਤੀ ਦਿੱਤੇ ਜਾ ਸਕਦੇ ਕਿ ਬਜ਼ੁਰਗ ਆਗੂ ਹੈ, ਦੁਨੀਆ 'ਚ ਐਡਾ ਵੱਡਾ ਨਾਂ ਉਹਨੇ ਬਣਾਇਆ, ਜਾਣੀ ਉਹਦੀ ਮੌਤ ਦੀ ਇੱਕ ਵਜ੍ਹਾ ਇਹ ਵੀ ਲਾਜ਼ਮੀ ਹੋਏਗੀ ਕਿ ਇਕੱਲਾ ਫੌਜਾ ਸਿੰਘ ਜੋ ਸੈਰ ਕਰਨ ਗਿਆ ਹੋਏਗਾ, ਉਹਦੇ ਅੱਗੇ ਪਿੱਛੇ ਕੋਈ ਦੇਖਭਾਲ ਕਰਨ ਵਾਲਾ ਹੋਣਾ ਨਹੀਂ ਕੋਈ, ਜਿਹੜਾ ਉਹਦੇ ਨਾਲ ਚੱਲਣ ਦੀ ਮੈਂ ਗੱਲ ਕਰ ਰਿਹਾ। ਤੇ 114 ਸਾਲ ਦੀ ਉਮਰ ਹੋਵੇ, ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਿਹਤ ਦੇ ਲਿਹਾਜ਼ ਨਾਲ ਉਹ ਬੇਸ਼ੱਕ ਚੁਸਤ ਦਰੁਸਤ ਸੀਗੇ, ਪਰ ਫਿਰ ਵੀ ਇੱਕ ਜਿਹੜੀ ਸੰਭਾਲ ਦੀ ਲੋੜ ਹੁੰਦੀ ਹੈ ਇੰਨੀ ਉਮਰ 'ਚ, ਜਿਹੜੀਆਂ ਸਰਕਾਰਾਂ ਵੱਲੋਂ ਜ਼ਿੰਮੇਵਾਰੀ ਨਿਭਾਈ ਜਾਣੀ ਚਾਹੀਦੀ ਸੀ। ਜਾਣੀ ਅਫਸੋਸ ਦਾ ਮਤਾ ਤਾਂ ਪੰਜਾਬ ਵਿਧਾਨ ਸਭਾ ਜ਼ਰੂਰ ਪਾਸ ਕਰ ਦਿੱਤਾ ਗਿਆ, ਪਰ ਫੌਜਾ ਸਿੰਘ ਜਿਸ ਹਾਦਸੇ ਨਾਲ ਚਲਿਆ ਗਿਆ ਉਸ ਹਾਦਸੇ ਦਾ ਇੱਕ ਦੁੱਖ ਜ਼ਰੂਰ ਹੈ ਕਿ ਐਡੀ ਵੱਡੀ ਹਸਤੀ ਕਿਸੇ ਹਾਦਸੇ 'ਚ ਨਹੀਂ ਜਾਣੀ ਚਾਹੀਦੀ ਸੀ। ਇਹਦੇ ਬਾਵਜੂਦ ਉਹਦਾ ਜਿਹੜਾ ਨਾਂ ਬਣਾਇਆ ਉਸਨੇ ਦੁਨੀਆ ਭਰ 'ਚ ਪੰਜਾਬ ਦਾ, ਉਹ ਹਮੇਸ਼ਾ ਅਮਰ ਰਹੇਗਾ, ਯਾਦ ਕੀਤਾ ਜਾਏਗਾ ਫੌਜਾ ਸਿੰਘ ਨੂੰ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।